ਇਹਦਾ ਹੁਣ ਗੁਰਦਾਸਪੁਰ ਵਾਲਿਆਂ ਨੂੰ ਹੋਊਗਾ। ਆਹ ਵੇਖੋ ਪਾਣੀ, ਇਹ ਰੁੜ ਗਈ ਆ ਤੁਸੀਂ ਪੂਰੀ ਦੀ ਪੂਰੀ। ਪਹਿਲਾਂ ਜਦੋਂ ਗਏ ਅਸੀਂ ਇੱਥੋਂ ਗੱਡੀ ਕੱਢ ਕੇ ਆਏ ਆ, ਹੁਣ ਆਹ ਸਾਰਾ ਪਾਣੀ ਉੱਪਰ ਦੀ ਰਾਵੀ ਦਰਿਆ ਦਾ ਜਿਹੜਾ ਆ ਤੁਸੀਂ ਬੰਦ ਦਾ ਟੁੱਟ ਕੇ ਬ੍ਰਹਮਪੁਰ ਵੱਲ ਨੂੰ ਚੱਲ ਪਿਆ, ਝਬਕਰੇ ਵੱਲ ਨੂੰ। ਆਹ ਪਿੰਡ ਅੱਗੇ ਉਗਰਾ ਆ।
ਦਿਨ ਗੇੜਾ ਮਾਰਿਆ, ਚੁੱਪ-ਚਾਪ ਗੇੜਾ ਮਾਰ ਕੇ ਚਲੇ ਗਏ ਜੀ। ਪ੍ਰਸ਼ਾਸਨ ਵੱਲੋਂ ਸਾਡੀ ਕੋਈ ਮਦਦ ਨਹੀਂ ਹੋਈ ਜਾਂਦੀ, ਸਾਡੇ ਬਾਗ ਬਚ ਜਾਣੀ, ਸਾਨੂੰ ਤਾਂ ਬਾਗ ਦੀ ਸੀ ਜੀ। ਬਾਕੀ ਝੋਨੇ ਤਾਂ ਨਰਮਾ ਫਸਲਾਂ 6 ਮਹੀਨੇ ਦੀ ਫਸਲ ਹੈ ਜੀ, ਖਰਾਬ ਹੋ ਜਾਂਦੀ, ਕੋਈ ਗੱਲ ਨਹੀਂ ਸੀ। ਹੁਣ 3, 4-4 ਸਾਲਾਂ ਦੇ, 10-10 ਸਾਲਾਂ ਦੇ ਬਾਗ ਖੜੇ ਆ ਜੀ, ਸੁੱਕ ਜਾਣਗੇ ਸਾਰੇ ਜੀ, ਫਾਲੀ ਸਿੱਟੀ ਜਾਂਦੇ ਆ ਜੀ, 15-15 ਸਾਲਾਂ ਦੇ ਬਾਗ ਖੜੇ।
ਬਹੁਤ 30 ਸਾਲ ਉਮਰ ਇਹਨਾਂ ਦੀ।
ਇਹਦਾ ਸਾਹਿਬ ਆਪਣੀ ਸਰਕਾਰ ਸੀ, ਬਾਦਲ ਸਾਹਿਬ ਦੇ ਹੁੰਦਿਆਂ ਇੰਨੀ ਦਿੱਕਤ ਕਦੀ ਕਿਸਾਨ ਨੂੰ ਆਈ ਨਹੀਂ ਸੀ ਜਿੰਨੀ
ਇੱਥੋਂ ਸਾਹਮਣੇ ਜੀ ਤੀਜੇ ਪਿੰਡ ਤੇ ਡਰੇਨ ਹੈ ਜੀ ਦਾਨੇ ਵਾਲਾ। ਜੇ ਡਰੇਨ 'ਚ ਸਾਡੀ ਪਾਈਪਲਾਈਨ ਪੈ ਜੇ ਤੇ 24 ਘੰਟੇ ਵਾਲੀ ਮੋਟਰ ਸਾਨੂੰ ਮਿਲ ਜੇ, ਹਰ ਟਾਈਮ ਮੋਟਰ ਚੱਲੇ ਤਾਂ ਸਾਡਾ ਇਹ ਸਰਦਾ ਜੀ।
ਇਹ ਤਾਂ ਪ੍ਰਧਾਨ ਜੀ ਆਪਣੀ ਸਰਕਾਰ ਆਵੇ ਤੇ ਡਰੇਨ ਵਾਲਾ
ਇਹ ਬਹੁਤ ਵੱਡਾ ਪ੍ਰਬੰਧ ਕਰਨਾ ਪਊਗਾ ਜੀ, ਨਹੀਂ ਤਾਂ ਉਹਦੇ ਤੇ ਐਸਟੀਮੇਟ ਲਵਾਉਣਾ ਪਊਗਾ ਜੀ।
ਖਰਚਾ ਹੁੰਦਾ ਤੇ
ਹਾਂਜੀ ਹਾਂਜੀ ਹਾਂਜੀ, ਕੱਚੇ ਹੱਲ, ਇਹ ਤਾਂ ਕੱਚਾ ਹੱਲ ਹੈ ਜੀ, ਇਹ ਤਾਂ ਸਾਨੂੰ ਹਾਂਜੀ ਇਹ ਤਾਂ ਹਾਂ ਪੱਕਾ ਹੱਲ ਉਹ ਤਾਂ ਤੁਸੀਂ ਕਰਨਾ ਜੀ, ਸਾਡੇ ਮਾਈ ਬਾਪ ਤਾਂ ਤੁਸੀਂ ਹੋ, ਅਸੀਂ ਤਾਂ ਤੁਹਾਡੇ ਕੋਲ ਕਰਾਉਣਾ, ਹੋਰ ਕਿਸੇ ਨਹੀਂ ਜੀ।
ਲਵਾ ਤੁਸੀਂ ਤੇ ਹੱਲ ਤਾਂ 1.5 ਸਾਲ ਬਾਅਦ ਮੈਂ ਕਰ
ਝਾੜੂ ਵਾਲਾ ਤਾਂ
ਮੈਂ ਤੁਹਾਨੂੰ ਸਹੀ ਦੱਸਾਂ, ਨੁਕਸਾਨ ਹੀ ਆਪਣਾ ਹੋਇਆ ਦਿੱਲੀ ਵਾਲੀਆਂ ਪਾਰਟੀਆਂ ਕਰਕੇ।
ਹਾਂਜੀ,
ਅਕਾਲੀ ਦਲ ਸੀ, ਦੇਖੋ ਬਾਦਲ ਸਾਹਿਬ ਖਿੱਚੀ ਤੋਂ ਆਉਂਦੇ ਸੀ ਕੰਮ, ਕੋਈ ਸੁਣਾ ਹੀ ਨਹੀਂ। ਬਹੁਤ ਅਰੇ ਇਹ ਜਗ ਮਾੜਾ ਮੁੱਖ ਮੰਤਰੀ
ਤਾਂ ਹੀ ਤਾਂ ਪ੍ਰਧਾਨ ਜੀ ਹੁਣ ਤੁਹਾਨੂੰ ਯਾਦ ਕਰਦੇ ਜੀ। ਹਾਂਜੀ,
ਲੋਕਾਂ ਨੇ ਨਾ ਸੁਪਨੇ ਜਿਹੜੇ ਸੀ ਉਹ ਵੇਖ ਲਏ ਜੀ, ਬਸ ਸੁਪਨੇ ਸੁਪਨੇ ਹੀ ਰਹਿ ਗਏ ਜੀ।
ਵੇਖ ਲੈ ਜੀ, ਉਹਨਾਂ 1000 ਰੁਪਏ ਦਾ ਕਿਹਾ, ਫਲਾਣਾ ਕਿਹਾ ਜੀ, ਕੁਛ ਨਹੀਂ ਹਾਂਜੀ।
ਕੋਈ ਹੁਣ ਐਂ ਕਰਦੇ ਆ, ਆਹ ਤਾਂ ਆ ਗਿਆ ਸਮਾਨ।
ਹਾਂਜੀ ਹਾਂਜੀ
ਮੈਂ ਮੈਡੀਕਲ ਟੀਮ ਵੀ ਭੇਜ ਰਿਹਾ, ਡਾਕਟਰ ਜੇ ਦਵਾਈ ਦਵਾਈ ਲੈਣੀ ਹੈ, ਸਪਰੇਅ ਵਾਲਾ ਹੀ ਭੇਜ ਦਿਆਂਗੇ, ਜੋ ਮੱਛਰ ਮੁੱਛਰ ਸਾਰਾ ਮਾਰੀਏ।
ਹਾਂਜੀ ਹਾਂਜੀ, ਠੀਕ ਹੈ, ਹਾਂਜੀ, ਹਾਂਜੀ। ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤਾਜ਼ੀਆਂ ਮਸ਼ੀਨਾਂ ਆ ਜਾਣਗੀਆਂ।
ਠੀਕ ਹੈ ਜੀ।
ਸਾਰਾ 2-4 ਦਿਨ ਪੂਰਾ ਮੱਛਰ ਮੁੱਛਰ ਮਾਰਨੀਆਂ।
ਠੀਕ ਹੈ ਜੀ।
ਹੋਰ ਵੀ ਕੋਈ ਚਾਰਾ ਚੂਰਾ ਜਾਂ ਕੋਈ ਚੀਜ਼ ਚਾਹੀਦਾ ਦੱਸ ਦਿਓ।
ਨਹੀਂ ਜੀ, ਚਾਰੇ ਦਾ ਤਾਂ ਤਕਰੀਬਨ
ਹਾਂਜੀ ਹਾਂਜੀ ਪ੍ਰਧਾਨ ਜੀ, ਮੈਂ ਲਿਖ ਲਿਆ ਭਾਜੀ ਇਹਨੂੰ।
ਹਾਂਜੀ ਹਾਂਜੀ,
ਮੱਛਰ ਤੋਂ ਜੀ, ਖਾਸ ਤੌਰ ਤੇ।
ਹਾਂ ਹਾਂ, ਉਹ
ਮੱਛਰ ਕਿੰਨਾ ਗਿਆ?
ਮੱਛਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ
ਪਰਸੋਂ ਲਿਆ ਕੇ ਨਾ ਮਸ਼ੀਨਾਂ, ਪਰਸੋਂ ਜਾਂ 2-3 ਦਿਨਾਂ ਦੇ ਅੰਦਰ ਮਸ਼ੀਨਾਂ ਆ ਜਾਣਗੀਆਂ,
ਫੋਗਿੰਗ ਮਸ਼ੀਨ ਜੀ।
ਹਾਂਜੀ।
ਸਾਰਾ ਲਗਾਤਾਰ ਕਰ ਦਾਂਗੇ ਆਪਾਂ।
ਹਾਂਜੀ,
ਠੀਕ ਹੈ।
ਕੋਈ ਮੈਡੀਕਲ ਕੈਂਪ ਦੀ ਲੋੜ ਹੈਗੀ ਹੈ?
ਲਾ ਦਿਓ, ਲਾ ਦਿਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਮੈਡੀਕਲ ਦੀ ਹੈ ਜੀ।
ਦਵਾਈ ਦਵਾਈ ਕੋਈ ਦੇ ਸਕਦਾ।